ਦੇਖੋ ਜੀ, ਬੇਖਿਆਲ ਗਾਣੇ ਤਾਂ ਸਭ ਨੇ ਸੁਣ ਲਏ ਨੇ ਇਸ ਟਾਈਮ ਦੇ ਉੱਤੇ, ਠੀਕ ਹੈ। ਔਰ ਹਨੀ ਸਿੰਘ ਦਾ ਗਾਣਾ ਤਾਂ ਥੋੜ੍ਹਾ ਜਿਹਾ ਪੁਰਾਣਾ ਵੀ ਹੋ ਗਿਆ ਹੈ, ਜਿਹਦੇ ਉੱਤੇ ਇੰਨਾ ਜ਼ਿਆਦਾ ਬਵਾਲ ਮਚਿਆ ਹੋਇਆ। ਹੁਣ Karan Aujla ਦਾ ਵੀ ਗਾਣਾ ਆਇਆ ਹੈ। ਮੇਰੇ ਤੇ ਇਹ ਕਹਿਣ ਦੀ ਗੱਲ ਹੈਗੀ ਹੈ ਕਿ ਜਿਹੜੀ ਅੱਜ ਕੱਲ੍ਹ ਸਿੰਗਰ ਨੇ, ਉਹਨਾਂ ਦੀ ਜਿਹੜੀ ਲਫ਼ਜ਼ਾਂ ਦੀ ਚੋਣ ਹੈ, ਭਾਸ਼ਾ ਦੇਖਣ ਦੀ ਜਾਂ ਆਪਣੇ ਸੱਭਿਆਚਾਰ ਨੂੰ ਵੀ ਨਾ ਅਣਦੇਖਾ ਕਰਨਾ, ਇਸ ਤਰੀਕੇ ਦੇ ਜਿਹੜੇ ਗਾਣੇ ਨੇ ਇਸ ਯੂਜ਼ ਹੋ ਰਹੇ ਨੇ ਆਪਣੇ ਪੰਜਾਬੀ ਲੈਂਗੁਏਜ ਨੂੰ ਲੈ ਕੇ, ਜਦ ਕਿ ਉਹ ਸਟੇਜਾਂ ਦੇ ਉੱਤੇ ਜਦੋਂ ਚੜ੍ਹਦੇ ਨੇ ਤਾਂ ਸਭ ਤੋਂ ਪਹਿਲਾਂ ਇਹ ਕਹਿੰਦੇ ਨੇ ਕਿ ਮੈਂ ਆਪਣੀ ਮਾਂ ਨਾਲ ਬਹੁਤ ਪਿਆਰ ਕਰਦਾ, ਮੇਰੀ ਮਾਂ ਦਾ ਬਹੁਤ ਯੋਗਦਾਨ ਹੈ ਇਹਦੇ ਅੰਦਰ, ਔਰ ਸੇਮ ਟਾਈਮ ਉਹ ਮਾਂ ਦੀਆਂ ਗਾਲਾਂ ਵੀ ਕੱਢਦੇ ਨੇ ਉੱਥੇ। ਇਹੋ ਜਿਹੇ ਗਾਣੇ ਜਿਹੜੇ ਨੇ, ਇਹੋ ਜਿਹੇ ਲਫ਼ਜ਼ ਜਿਹੜੇ ਨੇ ਯੂਜ਼ ਕਰਨਾ, ਇਹ ਸਾਡੇ ਛੋਟੇ ਬੱਚਿਆਂ ਦੇ ਉੱਤੇ ਵੀ ਬਹੁਤ ਗਲਤ ਅਸਰ ਪਾ ਰਿਹਾ। ਮੈਂ ਖੁਦ ਇੱਕ ਜਗ੍ਹਾ 'ਤੇ ਬੈਠੀ ਸੀ ਫੈਮਿਲੀ ਦੇ ਨਾਲ, ਅਸੀਂ ਸੁਣਿਆ, ਮੈਂ ਪਹਿਲੀ ਵਾਰੀ ਸੁਣਿਆ ਸੀ ਗਾਣਾ, ਸਾਨੂੰ ਯਕੀਨ ਨਹੀਂ ਸੀ ਹੁੰਦਾ ਕਿ ਇਹੋ ਜਿਹੇ ਲਫ਼ਜ਼ ਯੂਜ਼ ਕੀਤੇ ਗਏ ਨੇ। ਜਦੋਂ ਉਹ ਗਾਣਾ ਚੱਲ ਰਿਹਾ ਸੀ, ਜਿਹੜੇ ਸਾਡੇ 7-8 ਸਾਲ ਦੇ ਬੱਚੇ ਸੀ, ਉਹਨਾਂ ਨੇ ਪਿੱਛੇ ਪਿੱਛੇ ਰਿਪੀਟ ਕਰਨਾ ਸ਼ੁਰੂ ਕਰਤਾ। ਜਦੋਂ ਉਹਨਾਂ ਨੂੰ ਡਾਂਟਿਆ ਕਿ ਵੀ ਇਹ ਗਾਣਾ ਦਾ ਇਹ ਵਰਡ ਨਹੀਂ ਯੂਜ਼ ਕਰਨੇ, ਉਹ ਕਹਿੰਦੇ ਸਾਨੂੰ ਮਤਲਬ ਦੱਸੋ ਇਹਦਾ ਕੀ ਹੈ, ਕੀ ਮਤਲਬ ਸਮਝਾ ਸਕਦੇ ਹੋ ਤੁਸੀਂ ਇਹ? ਜਿਹੜੇ ਸਿੰਗਰ ਹੁੰਦੇ ਨੇ ਨਾ, ਉਹ ਤੇ ਸਾਡੇ ਸਮਾਜ ਦੇ ਅੰਦਰ ਆਪਣੇ ਗਾਣਿਆਂ ਦੇ ਪ੍ਰਤੀ ਬਹੁਤ ਡੂੰਘਾ ਅਸਰ ਛੱਡਦੇ ਨੇ। ਇਹ ਇਕੱਲੀ ਐਂਟਰਟੇਨਮੈਂਟ ਨਹੀਂ ਹੁੰਦੀ, ਉਹ ਤੁਹਾਨੂੰ ਪੂਰੇ ਸਮਾਜ ਦਾ ਸ਼ੀਸ਼ਾ ਦਿਖਾਉਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਸਾਡੇ ਸਮਾਜ ਦੇ ਅੰਦਰ ਕੰਮ ਹੋ ਰਹੇ ਨੇ ਜਾਂ ਕਮੀ ਹੈ ਜਾਂ ਪੇਸ਼ੀ ਹੈ। ਮਗਰ ਇਸ ਤਰੀਕੇ ਨੂੰ ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਤਾਂ ਬਾਹਰ ਰਹਿੰਦੇ ਹਾਂ, ਉੱਥੇ ਤਾਂ ਇਹੋ ਜਿਹੀ ਲੈਂਗੁਏਜ ਯੂਜ਼ ਕੀਤੀ ਜਾਂਦੀ, ਇਹਦਾ ਤਾਂ ਕੋਈ ਅਸਰ ਨਹੀਂ ਹੋਣਾ ਚਾਹੀਦਾ, ਫਿਰ ਤੁਸੀਂ ਇਹ ਗਾਣੇ ਉਸ ਲੈਂਗੁਏਜ 'ਚ ਗਾਓ, ਉਹ ਧਰਤੀ ਉਹ ਯੂਜ਼ ਕਰੋ, ਨਾ ਕਿ Punjab ਦੀ ਧਰਤੀ ਯੂਜ਼ ਕਰੋਗੇ, ਪੰਜਾਬੀ ਬੰਦੇ ਯੂਜ਼ ਕਰੋਗੇ, ਪੰਜਾਬੀ ਪਿੰਡ ਯੂਜ਼ ਕਰੋਗੇ, ਮਾਵਾਂ ਭੈਣਾਂ ਦੇ ਰਿਸ਼ਤੇ ਯੂਜ਼ ਕਰੋਗੇ, ਲੇਕਿਨ ਮਾਂ ਦੀਆਂ ਗਾਲਾਂ ਕੱਢੋਗੇ।
ਮੈਮ, ਤੁਹਾਨੂੰ ਕੀ ਲੱਗਦਾ ਕਿ ਅਜਿਹਾ ਕਿਉਂ ਕੀਤਾ ਜਾਂਦਾ? ਮਾਵਾਂ ਭੈਣਾਂ ਦੀਆਂ ਇੱਜ਼ਤਾਂ ਕਿਉਂ ਉਛਾਲੀਆਂ ਜਾਂਦੀਆਂ ਇਸ ਗਾਣੇ ਦੇ ਜ਼ਰੀਏ? ਕੀ ਉਹ ਫੇਮ ਹਾਸਲ ਕਰਨਾ ਚਾਹੁੰਦੇ ਨੇ?
ਨਹੀਂ, ਬਿਲਕੁਲ ਹੁੰਦਾ ਜੀ, ਜੋ ਕਿ ਜਿੰਨੀ ਲੱਚਰਤਾ ਗਾਣੇ ਦੇ ਅੰਦਰ, ਓਨੇ ਹੀ ਜ਼ਿਆਦਾ ਉਹਨਾਂ ਦੇ ਵਿਊਜ਼ ਨੇ। ਅਗਰ ਤੁਸੀਂ ਦੇਖਿਆ ਜਾਵੇ ਤਾਂ ਮਿਲੀਅਨਸ ਵਿਊਜ਼ ਨੇ। ਮੈਂ ਇਹ ਕਹਿੰਦੀ ਹਾਂ ਕਿ ਸਮਾਜ ਦੇ ਅੰਦਰ ਸਾਡੇ ਨਾਲ ਆਪਣੇ ਵੀ, ਸਾਡੇ ਪ੍ਰਤੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਸਭ ਦੀ। ਇਹ ਇਕੱਲੀ ਵਿਮਨ ਕਮਿਸ਼ਨ ਦੀ ਵੀ ਜ਼ਿੰਮੇਵਾਰੀ ਨਹੀਂ ਹੈ ਕਿ ਕੋਈ ਅਗਰ ਇਹੋ ਜਿਹੀ ਕੋਈ ਗਾਣਾ ਆ ਗਿਆ ਜਾਂ ਕੋਈ ਇਹੋ ਜਿਹੀ ਭਾਸ਼ਾ ਯੂਜ਼ ਕਰਦਾ ਤੇ ਉਹਦੇ 'ਤੇ ਸੁਮੋਟੋ ਲੈ ਕੇ ਉਹਨਾਂ ਨੂੰ ਨੋਟਿਸ ਦਿੱਤਾ ਜਾਵੇ। ਹਰ ਇੱਕ ਜੋ Punjab ਦੇ ਨੇ, ਪੰਜਾਬੀ ਹਾਂ ਅਸੀਂ, ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਜੇ ਤੁਸੀਂ ਇਹੋ ਜਿਹੀ ਲੱਚਰਤਾ ਜਾਂ ਐਸੀ ਲਫੰਗੀ ਭਾਸ਼ਾ ਸੁਣਦੇ ਹੋ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਆਵਾਜ਼ ਚੱਕਣਾ ਉਹਦੇ ਅਗੇਂਸਟ।
ਤੇ ਤੁਹਾਨੂੰ ਨਹੀਂ ਲੱਗਦਾ ਕੋਈ
ਜੇ ਤੁਸੀਂ ਮਿਲੀਅਨ ਵਿਊਜ਼ ਦੀ ਤੁਸੀਂ ਗੱਲ ਕੀਤੀ ਹੈ, ਲੋਕ ਦੇਖਦੇ ਨੇ ਤਾਂ ਮਿਲੀਅਨ ਵਿਊਜ਼ ਹੁੰਦੇ ਨੇ, ਇਹਦੇ ਲਈ ਲੋਕ ਕਿੰਨੇ ਕੁ ਜ਼ਿੰਮੇਵਾਰ ਨੇ?
ਐਬਸੋਲੂਟਲੀ 100%, 100%। ਮੈਂ ਅੱਜ ਆਪਣੇ ਬੱਚੇ ਨੂੰ ਕਹਿ ਰਹੀ ਹਾਂ ਕਿ ਇਹ ਗਾਣਾ ਨਹੀਂ ਸੁਣਨਾ। ਜੇ ਅਸੀਂ ਸਭ ਕਹਿੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਕਿ ਇਹ ਗਾਣੇ ਨਹੀਂ ਸੁਣਨੇ, ਕਿਉਂਕਿ ਉਹਦੇ 'ਚ ਇਹੋ ਜਿਹੇ ਗਾਣੇ, ਸਾਡੇ 'ਚ ਹੋਰ ਵੀ ਬਹੁਤ ਅੱਛੇ ਸਿੰਗਰ ਨੇ ਜਿਹਨਾਂ ਦੇ ਬਹੁਤ ਵਧੀਆ ਜਿਹੜੇ ਨੇ ਗਾਣੇ ਗਾਉਂਦੇ ਨੇ, ਜਿਹੜੇ ਕਿ ਸਾਡੀ ਭਾਸ਼ਾ ਨੂੰ ਉੱਤੇ ਚੱਕਦੇ ਨੇ, ਸਾਡੇ ਸੱਭਿਆਚਾਰ ਨੂੰ, ਸਾਡੇ ਕਲਚਰ ਨੂੰ ਉੱਤੇ ਚੱਕਦੇ ਨੇ। ਉਹ ਹੈ ਤੁਸੀਂ ਇਹੋ ਜਿਹੇ ਗਾਣਾ ਬਹੁਤ ਵਧੀਆ ਤੁਸੀਂ ਬਣਾਉਂਦੇ ਹੋ, ਬੜੇ ਅੱਛੇ ਸੀਨਸ ਯੂਜ਼ ਕਰਦੇ ਹੋ, ਲੇਕਿਨ ਇਹੋ ਜਿਹੀ ਲੈਂਗੁਏਜ ਵਿੱਚ ਇਨਸਰਟ ਕਰਕੇ ਤੁਸੀਂ ਸੋਚਦੇ ਹੋ ਕਿ ਸਾਨੂੰ ਵਿਊਜ਼ ਬਹੁਤ ਜ਼ਿਆਦਾ ਆਉਣਗੇ, ਇਹ ਗੱਲ ਬਹੁਤ ਗਲਤ ਹੈ। ਇਹਦੇ ਉੱਤੇ ਲੱਟ ਪਾਉਣ ਦੀ ਬਹੁਤ ਜ਼ਰੂਰਤ।
ਮੈਮ, ਵਲਗਰ ਦੀ ਗੱਲ ਕਰੀਏ, ਨਸ਼ਿਆਂ ਦੀ ਗੱਲ ਕਰੀਏ ਤੇ ਦੋਵਾਂ।
ਮੈਮ, Karan Aujla ਨੇ ਇੱਕ ਮਾਂ ਤੇ ਵੀ ਗਾਣਾ ਗਾਇਆ, ਤਾਂ ਉਸ ਤੋਂ ਬਾਅਦ ਔਰਤਾਂ ਪ੍ਰਤੀ ਇਹੋ ਜਿਹੀ ਆਪਣੀ ਸੋਚ ਰੱਖਦੇ ਨੇ ਇਸੇ ਸ਼ਬਦ ਉਹਨਾਂ ਨੇ ਵਰਤੇ। ਇੱਕ ਪਾਸੇ ਮਾਂ ਦੇ ਨਾਂ ਤੇ ਗਾਣਾ ਗਾ ਰਹੇ ਨੇ, ਦੂਜੇ ਪਾਸੇ ਔਰਤਾਂ ਪ੍ਰਤੀ ਇਹ ਸ਼ਬਦ ਵਰਤ ਰਹੇ।
ਮੈਂ ਹੁਣ ਇਹੀ ਗੱਲ ਕਹੀ ਹੈ, ਠੀਕ ਹੈ ਨਾ? ਜਦੋਂ ਤੁਸੀਂ ਸਭ ਤੋਂ ਪਹਿਲਾਂ ਦੀ ਇੰਟਰਵਿਊ ਜਿਹਦੀ ਵੀ ਸੁਣ ਲਓਗੇ, ਉਹ ਕਹੇਗਾ ਜੀ ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ, ਆਪਣੀ ਮਾਂ ਦੇ ਬਿਨਾਂ ਮੇਰਾ ਜ਼ਿੰਦਗੀ, ਜੇ ਮੈਂ ਇੱਥੇ ਤੱਕ ਪਹੁੰਚਿਆ ਮੈਂ ਆਪਣੀ ਮਾਂ ਦੀ ਵਜ੍ਹਾ ਤੋਂ ਪਹੁੰਚਿਆ, ਪਰ ਉਸੇ ਮਾਂ ਨੂੰ ਗਾਲ ਕੱਢ ਰਹੇ ਤੁਸੀਂ। ਇੱਕ ਔਰਤ ਨੂੰ, ਔਰਤ ਦੇ ਪਿੱਛੇ, ਮਤਲਬ ਇੱਕ ਔਰਤ ਨੂੰ ਗਾਲ ਕੱਢ ਰਹੇ, ਉਸ ਔਰਤ ਦਾ ਦਰਜਾ ਤੁਸੀਂ ਇਹ ਦਿਖਾਇਆ ਕਿ ਸਾਡੀ ਗਾਣੇ ਦੇ ਅੰਦਰ, ਸਾਡੀ ਕਮਾਈ ਦੇ ਅੰਦਰ ਜਿਹੜੀ ਹੈ ਅਸੀਂ ਔਰਤ ਨੂੰ ਨੀਚਾ ਦਿਖਾਉਣਾ ਤਾਂ ਸਾਡੀ ਅੱਗੇ ਕਮਾਈ ਹੁੰਦੀ ਹੈ ਅੱਗੇ ਜਾ ਕੇ। ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਹੋਏਗੀ। ਸਾਡੀ ਗੁਰੂ ਪੀਰਾਂ ਦੀ ਧਰਤੀ ਹੈ, ਸਾਡਾ ਕਲਚਰ ਬਹੁਤ ਰਿਚ ਹੈ, ਇਸ ਚੀਜ਼ ਨੂੰ ਨਹੀਂ ਬਰਦਾਸ਼ਤ ਕੀਤਾ ਜਾਏਗਾ। ਸਾਡੇ ਤਾਂ ਗੁਰੂਆਂ ਨੇ ਔਰਤ ਨੂੰ ਇੱਕ ਰੱਬ ਦਾ ਰੂਪ ਮੰਨਿਆ ਹੈ ਤੇ ਉਸ ਚੀਜ਼ ਨੂੰ ਜਿਹੜੀ ਹੈ ਇਹ ਬਹੁਤ ਜ਼ਿਆਦਾ ਗਲਤ ਚੀਜ਼ ਹੈ, ਇਹਦੇ ਉੱਤੇ ਠੱਲ ਪਾਉਣ ਦੀ ਬੜੀ ਲੋੜ ਹੈ।
ਤੇ ਹੁਣ ਹੁਣ ਇਹਨਾਂ ਦੀ ਕਾਰਵਾਈ ਕੀ ਹੋ ਰਹੀ ਹੈ ਜੀ? ਕੀ ਕਾਰਵਾਈ ਕੀਤੀ ਹੈ ਜੀ ਤੁਸੀਂ ਇਹਦੇ ਕਦੋਂ ਸੱਦਿਆ ਗਿਆ?
ਕਾਰਵਾਈ ਇਹ ਹੈਗੀ ਹੈ ਕਿ ਕਾਰਵਾਈ ਇਹ ਹੈ ਕਿ ਅਸੀਂ ਇਹਨਾਂ ਨੂੰ 11 ਤਰੀਕ ਨੂੰ ਸੱਦਿਆ ਹੋਇਆ ਇੱਥੇ। ਮੈਨੂੰ ਇਹ ਵੀ ਪਤਾ ਕਿ ਉਹ ਇੰਡੀਆ 'ਚ ਨਹੀਂ ਹੈ ਇਸ ਟਾਈਮ, ਦੋਵੇਂ ਇੰਡੀਆ 'ਚ ਨਹੀਂ ਹੈ, ਲੇਕਿਨ ਮੈਂ BOI ਨੂੰ ਵੀ ਲਿਖਿਆ, DGP ਸਾਹਿਬ ਨੂੰ ਵੀ ਲਿਖਿਆ ਇਸ ਦਾ ਕਿ ਇਹਨਾਂ ਦੇ ਨਾਲ ਕੰਟੈਕਟ ਕਰਕੇ ਇਹਨਾਂ ਦੀ ਐਕਸਪਲੇਨੇਸ਼ਨ ਦਿੱਤੀ ਜਾਵੇ ਔਰ ਇਹਨਾਂ ਨੂੰ ਹਾਜ਼ਰ ਕੀਤਾ ਜਾਵੇ।
ਮੈਮ, ਤੁਹਾਨੂੰ ਨਹੀਂ ਲੱਗਦਾ ਕਿ ਅਜਿਹੇ ਸਿਸਟਮ ਦੇ ਵਿੱਚ ਕੋਈ ਅਜਿਹਾ ਸਿਸਟਮ ਹੋ ਜਾਏ ਕਿ ਜਿਸ ਤਰ੍ਹਾਂ ਫਿਲਮ ਰਿਲੀਜ਼ ਤੋਂ ਪਹਿਲਾਂ ਅਸੀਂ ਸੈਂਸਰ ਬੋਰਡ ਤੋਂ ਪਾਸ ਕਰਾਉਂਦੇ ਹਾਂ, ਅਜਿਹੇ ਗੀਤਾਂ ਦੀ ਵੀ ਪਛਾਣ ਹੋ ਸਕੇ ਤਾਂ ਜੋ ਚੱਲਣ ਤੋਂ ਪਹਿਲਾਂ, ਰਿਲੀਜ਼ ਹੋਣ ਤੋਂ ਪਹਿਲਾਂ ਬੈਨ ਕਰ ਦਿੱਤੇ ਜਾਣ?
ਦੇਖੋ, ਡੈਫੀਨੇਟਲੀ ਹੋਣਾ ਚਾਹੀਦਾ ਹੈ ਕਿ ਅਸੀਂ ਜਿਵੇਂ ਪਿਕਚਰਾਂ 'ਚ ਵੀ ਹੈਗਾ ਕਿ ਸੈਂਸਰਸ਼ਿਪ ਹੋਣੀ ਚਾਹੀਦੀ ਹੈ, ਇਹਨਾਂ 'ਚ ਵੀ ਸੈਂਸਰਸ਼ਿਪ ਹੋਣੀ ਚਾਹੀਦੀ ਹੈ। ਲੇਕਿਨ ਇਹ ਜਿਹੜੇ ਸਿੰਗਰਸ ਨੇ, ਇਹ they get away by saying ਕਿ ਸਾਡੀਆਂ ਕੰਪਨੀਆਂ ਬਾਹਰ ਰਜਿਸਟਰ ਨੇ, ਅਸੀਂ ਤਾਂ ਬਾਹਰ ਰਹਿੰਦੇ ਹਾਂ, ਇਹ ਉਹਦੇ ਪਿੱਛੇ ਛੁਪ ਜਾਂਦੇ ਨੇ। ਤੁਸੀਂ ਛੁਪਣਾ ਛੁਪੋ, ਤੁਸੀਂ ਬਾਹਰ ਕਰਨਾ ਕਰੋ, ਫਿਰ ਉਹ ਬਾਹਰ ਕਰੋ। ਫਿਰ ਤੁਸੀਂ ਸਾਡੇ ਪਿੰਡ ਦੇ, ਸਾਡੇ Punjab ਦੇ ਪਿੰਡ, ਸਾਡੇ Punjab ਦੇ ਲੋਕ, ਸਾਡੇ Punjab ਦੇ ਪੰਚਾਇਤ ਬੈਠੀ ਹੋਈ ਉੱਥੇ, ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਉਹ ਯੂਜ਼ ਨਾ ਕਰੋ। ਤੁਸੀਂ ਬਾਹਰ ਜੋ ਯੂਜ਼ ਕਰਨਾ, ਜਿੱਥੇ ਜੋ ਚੱਲਦਾ ਉਹਨੂੰ ਚਲਾਈ ਜਾਓ ਤੁਸੀਂ, ਲੇਕਿਨ ਆਪਣੀ ਮਾਂ ਬੋਲੀ ਨੂੰ, ਆਪਣੀ ਮਾਂ ਦੀ ਧਰਤੀ ਨੂੰ, ਆਪਣੇ ਪਿਆਰ ਕਰਨ ਵਾਲੇ ਜਿਹੜੇ ਲੋਕ ਆ ਉਹਨਾਂ ਨੂੰ ਯੂਜ਼ ਕਰਕੇ ਇਹੋ ਜਿਹੀ ਗੰਦੀ ਲੈਂਗੁਏਜ ਬਿਲਕੁਲ ਯੂਜ਼।